ਆਹ ਝੋਟੀ ਤੇ ਮਾਰਦੇ ਕੈਮਰਾ, ਨਾਲੇ ਇਹਦਾ ਉਹ ਲੇਵਾ ਲੂਵਾ ਦਿਖਾ ਦੇ। ਜਿਵੇਂ ਸੱਜਣ ਕਹਿੰਦੇ ਹੁੰਦੇ ਨੇ ਨਾ, ਅਗਲੇ ਥਣ ਤੋਂ ਲਾ ਕੇ ਸ਼ੂ ਤੱਕ ਇਹਦਾ ਲੇਵਾ ਲੱਗਦਾ ਬਈ। ਅਗਲੇ ਥਣ ਤੋਂ ਅਗਲੇ ਬੰਨੇ ਵੀ ਲੇਵਾ ਬਹੁਤ ਆ। ਤੇ ਬਾਕੀ ਇੱਥੇ ਤੋਂ ਜਦੋਂ ਉਰਾਂ ਪਰਾਂ ਜਾਊਗੀ ਝੋਟੀ, ਥੋੜਾ ਜਿਹਾ ਓਪਰਾ ਜ਼ਰੂਰ ਕਰਦੀ ਆ, ਡਰਦੀ ਆ। ਪਰ ਜੇ ਨਾ ਸੱਜਣੋ, ਲੇਵੇ ਲੂਵੇ ਦੀ ਗੱਲ ਕਰ ਲੈਣਾ, ਲੇਵੇ ਲੂਵੇ ਵਾਲੇ ਤਾਂ ਉਹੀ ਗੱਲ ਆ ਵੀ ਚਿੱਬ ਕੱਢਦੀ ਵਗੀ ਜਾਂਦੀ ਆ।
ਕੈਮਰੇ ਨੂੰ ਵੇਖ ਕੇ ਕਰਦੀ ਹੈ। ਕੈਮਰੇ ਜਿਹੇ ਨੂੰ ਵੇਖ ਕੇ ਕਰਦੀ ਹੈ।
ਤੇ
ਝੋਟੀ ਦੇ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ।
ਸਰਦਾਰ ਸਾਹਿਬ, ਕੱਟੀ ਤੇ ਵੀ ਮਾਰਦੇ ਕੈਮਰਾ ਓਏ। 4-5 ਘੰਟਿਆਂ ਦੀ ਆ ਹਜੇ, ਇਹ ਵੀ ਐਕਟਿਵ ਆ ਪੂਰੀ। ਬਾ ਲਿਆ ਬਾਈ, ਮੋੜ ਲਿਆ ਇਹਨੂੰ ਲਿਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਬਾਈ ਹਰਿਆਣੇ ਦੇ ਬਾਰਡਰ ਤੇ। ਹੈਗੇ ਪੰਜਾਬ 'ਚ ਆ, ਪਰ ਜੇ ਗੱਲ ਕਰ ਲਈਏ ਨਾ, 2-4 ਕਿਲੋਮੀਟਰ ਇੱਥੇ ਤੋਂ ਹਰਿਆਣਾ ਨਾਲ ਹੀ ਰਹਿ ਜਾਂਦਾ ਬਿਲਕੁਲ। ਆਪਾਂ ਪਹੁੰਚੇ ਆ ਪੰਜਾਬੀ ਦੀ ਮਸ਼ਹੂਰ ਗਾਇਕਾ ਗੱਲ ਕਰ ਲਓ ਵੀ ਕੌਰਬੀ ਦੇ ਪਿੰਡ ਪਹੁੰਚੇ ਆ, ਨਵਾਂ ਗਾਉਂ। ਇੱਕ ਨਵੇਂ ਗਾਉਂ ਆਪਾਂ ਵੀਡੀਓ ਬਣਾਈ ਤੀ ਸੱਜਣੋ, ਉਹ ਚੰਡੀਗੜ੍ਹ ਦੇ ਪਰਲੇ ਪਾਸੇ ਪੈਂਦਾ ਤੇ ਇਹ ਰਹਿ ਜਾਂਦਾ ਬਾਈ ਖਨੌਰੀ ਸ਼ਹਿਰ ਦੇ ਨੇੜੇ, ਕਿਉਂਕਿ ਹਰਿਆਣਾ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ 2-4 ਕਿਲੋਮੀਟਰ ਹੈ। ਤੇ ਮੇਨ ਗੱਲ ਆ ਜਿਹੜੀ ਖਰੀਦ ਬਾਈ ਦੀ ਸਾਰੀ ਹਰਿਆਣੇ ਦੀ ਆ, ਤੇ ਰਹਿਣ ਸਹਿਣ ਦਾ, ਪਸ਼ੂ ਪਾਲਣ ਦਾ ਤਰੀਕਾ ਵੀ ਸਾਰਾ ਇਸ ਏਰੀਏ 'ਚ ਹਰਿਆਣੇ ਵਾਲੀ ਰਹਿ ਜਾਂਦਾ ਹੈ। ਤੇ ਲਾਸਟ 'ਚ ਪਿੰਡ ਆ ਗਏ ਇਹ, ਪੰਜਾਬ ਦੇ ਨਾਲ ਹੀ ਹਰਿਆਣਾ ਰਹਿ ਜਾਂਦਾ। ਤੇ ਅੱਜ ਦੇ ਵੀਡੀਓ 'ਚ ਦੋ ਝੋਟੀਆਂ ਦਿਖਾਵਾਂਗੇ। ਇੱਕ ਥੱਲੇ ਦਾ ਹੈਗਾ ਸੱਜਣੋ 18 ਕਿਲੋ ਤਿਆਰ ਦੁੱਧ ਆ, ਤੇ ਇੱਕ ਹੈਗੀ ਆ ਬਾਈ ਪਹਿਲਣ ਸੂਈ ਆ, ਦੋ ਦੰਦ ਆ, ਉਹ ਵੀ ਪੂਰੀ ਬਿਊਟੀ ਵਾਲੀ ਝੋਟੀ ਆ, ਫੁੱਲ ਵੱਡੇ ਕੱਦ ਕਾਠ ਚ ਆ, ਰਾਤ ਇਹ ਸੂਈ ਆ। ਤੇ ਦੋ ਦੰਦ ਦੇ ਹਿਸਾਬ ਨਾਲ ਬਾਈ ਕੱਦ ਕਾਠ ਉਹਦਾ ਤੁਹਾਨੂੰ ਦੇਖ ਕੇ ਨਾ ਚੀਜ਼ ਐ ਲੱਗੂ ਜਿਵੇਂ ਕੋਈ ਦੂਜੇ ਤੀਜੇ ਸੂਏ ਦਾ ਜਾਨਵਰ ਹੁੰਦਾ। ਫੁੱਲ ਹਾਈਟ ਲੈਂਥ ਦੀ ਹੈ ਤੇ ਨਾਲ ਉਹਦੇ ਹੈਗੀ ਆ ਕੱਟੀ, ਇੱਕ ਨਾਲ ਇੱਕ ਨਗੀਨਾ ਤੁਹਾਨੂੰ ਫ੍ਰੀ ਮਿਲੂਗਾ। ਤੇ ਬਾਕੀ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਫਿਰ ਜਾਨਵਰ ਵੀ ਤੋਰ ਕੇ ਦਿਖਾਵਾਂਗੇ। ਆਜੋ ਬਾਈ। ਹੋਰ ਜੀ?
ਠੀਕ ਠਾਕ ਜੀ।
ਠੀਕ ਠਾਕ। ਨਾਮ ਦੱਸ ਦਿਓ ਬਾਈ।
ਸਰਬਜੀਤ ਸਿੰਘ।
ਸਰਬਜੀਤ ਸਿੰਘ, ਪਿੰਡ ਨਵਾਂ ਗਾਉਂ।
ਨਵਾਂ ਗਾਉਂ।
ਤੇ ਨੇੜੇ ਤੇੜੇ ਆਪਣੇ ਕਿਹੜੇ ਕਿਹੜੇ ਪਿੰਡ ਰਹਿ ਗਏ ਉਰੇ?
ਇੱਥੇ ਆਪਾਂ ਨੂੰ ਇੱਥੋਂ ਨੇੜੇ ਧਮਤਾਨ ਸਾਹਿਬ ਗੁਰਦੁਆਰਾ ਪੈਂਦਾ, ਜੋ ਇਤਿਹਾਸਿਕ ਹਰਿਆਣਾ ਦਾ ਇੱਕ ਹੀ ਗੁਰਦੁਆਰਾ ਹੈ।
ਹਾਂਜੀ ਹਾਂਜੀ।
ਤੇ ਸ਼ਹਿਰ ਖਨੌਰੀ, ਇੱਧਰ ਪਾਤੜਾਂ ਪੈ ਗਿਆ, ਨਾਲ ਇੱਧਰ ਮੂਨਕਾ, ਉਧਰ ਟਵਾਣਾ, ਵਿਚਾਲੇ ਜੀ ਪੈ ਗਿਆ ਚਾਰ।
ਠੀਕ ਹੈ ਜੀ। ਅੱਛਾ, ਜੇ ਗੱਲ ਕਰ ਲਈਏ ਵੀ ਹਰਿਆਣੇ ਦੇ ਬਿਲਕੁਲ ਨੇੜ ਤੇੜ ਆ ਗਿਆ।
ਹਾਂ, ਹਰਿਆਣੇ ਦੇ ਨੇੜੇ ਤੇ ਬਾਰਡਰ ਤੇ।
ਹਾਂ, ਹਰਿਆਣੇ ਦੇ ਨੇੜ ਤੇੜ ਆ ਗਿਆ। ਤੇ ਕੰਮ ਬਾਈ ਦਾ ਵਪਾਰ ਦਾ ਤੇ ਕਰਦਾ ਸ਼ੌਂਕ ਜੀ ਦਾ ਕੰਮ ਆ, ਹਨਾ?
ਹਾਂਜੀ।
ਅੱਜ ਜਿਆਦੇ ਤੂੰ ਘੜੀਸ ਨਹੀਂ ਕਰਦਾ, ਕੰਮ ਬਾਈ ਸ਼ੌਂਕ ਦਾ ਕਰਦਾ। ਲੈ ਇਧਰਲੇ ਬੰਨਿਓ ਕਰ ਲੈ ਸਟਾਰਟ ਤਰਸ। ਆਹ ਝੋਟੀ ਤੇ ਮਾਰਦੇ ਕੈਮਰਾ, ਨਾਲੇ ਇਹਦਾ ਉਹ ਲੇਵਾ ਲੂਵਾ ਦਿਖਾ ਦੇ। ਜਿਵੇਂ ਸੱਜਣ ਕਹਿੰਦੇ ਹੁੰਦੇ ਨੇ ਨਾ, ਅਗਲੇ ਥਣ ਤੋਂ ਲਾ ਕੇ ਸ਼ੂ ਤੱਕ ਇਹਦਾ ਲੇਵਾ ਲੱਗਦਾ ਬਈ। ਅਗਲੇ ਥਣ ਤੋਂ ਅਗਲੇ ਬੰਨੇ ਵੀ ਲੇਵਾ ਬਹੁਤ ਆ। ਤੇ ਬਾਕੀ ਇੱਥੇ ਤੋਂ ਜਦੋਂ ਉਰਾਂ ਪਰਾਂ ਜਾਊਗੀ ਝੋਟੀ, ਥੋੜਾ ਜਿਹਾ ਓਪਰਾ ਜ਼ਰੂਰ ਕਰਦੀ ਆ, ਡਰਦੀ ਆ। ਪਰ ਜੇ ਨਾ ਸੱਜਣੋ, ਲੇਵੇ ਲੂਵੇ ਦੀ ਗੱਲ ਕਰ ਲੈਣਾ, ਲੇਵੇ ਲੂਵੇ ਵਾਲੇ ਤਾਂ ਉਹੀ ਗੱਲ ਆ ਵੀ ਚਿੱਬ ਕੱਢਦੀ ਵਗੀ ਜਾਂਦੀ ਆ।
ਕੈਮਰੇ ਨੂੰ ਵੇਖ ਕੇ ਕਰਦੀ ਹੈ। ਕੈਮਰੇ ਜਿਹੇ ਨੂੰ ਵੇਖ ਕੇ ਕਰਦੀ ਹੈ।
ਤੇ ਜਿਹੜੀ ਗੱਲ ਕਰ ਲਾਂ ਇਹਦੇ ਮੈਂ ਚਮੜੀ ਚੁਮੜੀ ਦੀ, ਬਿਲਕੁਲ ਬਰੀਕ ਚਮੜੀ ਆ, ਕਾਗਜ਼ ਵਰਗੀ ਚਮੜੀ ਆ, ਬਰੀਕ। ਤੇ ਮਗਰ ਬੱਚਾ ਨਾਲ ਇਹਦੇ ਕੀ ਆ ਬਾਈ?
ਕੱਟਾ ਹੈ।
ਬੱਚਾ ਇਹਦੇ ਕੱਟਾ। ਸੂਈ ਕਿੰਨੇ ਕੁ ਦਿਨ ਦੀ ਹੋਊਗੀ ਇਹ?
ਇੱਕ ਮਹੀਨੇ ਦੇ ਲਗਭਗ ਹੋ ਗਈ ਜੀ।
ਅੱਛਾ, ਲੈ ਬੱਚੇ ਤੇ ਵੀ ਤਰਸ ਮਾਰਦੇ ਕੈਮਰਾ। ਇੱਕ ਮਹੀਨੇ ਦੇ ਲਗਭਗ ਇਹ ਸੂਈ ਹੋਈ ਆ। ਸੂਆ ਕਿਹੜਾ ਹੋਊਗਾ ਬਾਈ ਇਹਦਾ?
ਇਹ ਕਹਿ ਕੇ ਤੇ ਵੀ ਦੂਜੀ ਦਿੱਤੀ ਹੁਣ ਦੂਜੇ ਜਾਂ ਤੀਜੇ ਲਾ ਲਓ, ਲਗਭਗ ਇੱਥੇ ਹੀ ਹੋਏਗੀ ਦੂਜੇ ਜਾਂ ਤੀਜੇ।
ਠੀਕ ਆ ਗੱਲ ਆ। ਹਾਂ, ਵੱਧੋ ਵੱਧ ਤੀਜੇ ਹੋਊਗੀ ਨਾ, ਬਾਕੀ ਸੱਜਣ ਯਾਰ ਆਪਦੀ ਸਮਝ ਨਾਲ ਆਈਡੀਆ ਲਾ ਲੈਣ।
ਹਾਂ ਹਾਂ, ਆਪਣੀ ਸਮਝ ਨਾਲ ਲਾ ਲਓ।
ਬਾਕੀ ਬਾਡੀ ਬੂਡੀ ਚੰਗੀ ਆ ਝੋਟੀ ਦੀ, ਕੱਦ ਕਾਠ ਵੀ ਚੰਗਾ, ਤੇ ਲੇਵੇ ਲੂਵੇ ਵਾਲੀ ਤਾਂ ਬਾ ਕਮਾਲ ਹੈ।
ਹੂੰ ਹੂੰ
ਤੇ ਬਾਕੀ ਟਾਈਮ ਦੀ ਗੱਲ ਕਰ ਲਾਂ, ਇਸ ਟਾਈਮ 5 ਤੋਂ 5:30 ਦਾ ਟਾਈਮ ਹੈ ਜਿਹੜੇ ਟਾਈਮ ਆਪਾਂ ਇਹਦੀ ਵੀਡੀਓ ਕਵਰ ਕਰਦੇ ਪਏ ਆ। ਤੇ ਦੁੱਧ ਕਿੰਨਾ ਰੈਡੀ ਆ ਬਾਈ ਹੁਣ ਇਹਦੇ ਥੱਲੇ?
ਦੁੱਧ 18 ਕਿਲੋ ਬਾਈ, ਹੁਣ ਚੁਆਈ ਦਾ ਹੀ ਟਾਈਮ ਹੈ, ਸਵੇਰੇ 5:30 6 ਵਜੇ ਦੀ ਚੋਈ ਹੋਈ ਹੈ, ਹੁਣ 5:30 6 ਵਜੇ ਦਾ ਟਾਈਮ।
ਹਾਂ, ਵੀ ਡੰਗ ਤੀ ਆ ਝੋਟੀ ਹੁਣ ਜੇ ਆਪਾਂ ਗੱਲ ਕਰ ਲਈਏ ਵੀ।
ਡੰਗ ਤੇ, ਹਾਂ, ਡੰਗ ਡੰਗ ਆ ਕੇ ਦੇਖ ਲੈ ਅਗਲਾ, ਡੰਗ ਤੋਂ ਡੰਗ ਆ ਕੇ ਦੇਖ ਲੈ, ਲੇਵਾ ਇੰਨਾ ਹੀ ਹੈ।
ਠੀਕ ਆ ਗੱਲ ਵੀ 18 ਕਿਲੋ ਦੁੱਧ ਆਪਾਂ ਦੋ ਡੰਗ ਚਾਰ ਡੰਗ ਜੇ ਕੋਈ ਸੱਜਣ ਆਪਣੇ ਕੋਲ ਚੋਣਾ ਚਾਹੇ।
ਦੁੱਧ ਵੀਰੇ 19 ਕਿਲੋ, 19.5 ਕਿਲੋ, ਪਰ ਆਪਾਂ 18 ਕਿਲੋ ਦੀ ਓਟ ਤੇ ਦੇਵਾਂਗੇ ਵੀ 18 ਕਿਲੋ ਜਦੋਂ ਮਰਜ਼ੀ ਆ ਕੇ ਤੋਲ ਲਿਆ ਅਗਲਾ।
ਅੱਛਾ, 18 ਦੀ ਓਟ ਤੇ ਦੇਣਗੇ। ਹਾਂ, ਉਹੀ ਗੱਲ ਆ ਵੀ ਕਿਲੋ ਅੱਧਾ ਕਿਲੋ ਯਾਰ ਹਨਾ ਘੱਟੇ ਦੱਸ 18 ਲੀਟਰ ਜਦੋਂ ਮਰਜ਼ੀ ਆ ਕੇ ਤੋਲ ਲੈ।
ਹਾਂ, ਜਦੋਂ ਮਰਜ਼ੀ, ਹਾਂ, 18 ਲੀਟਰ ਜਦੋਂ ਮਰਜ਼ੀ ਆ ਕੇ ਕਰ ਲੈ, ਪੂਰਾ ਕਰ ਲੈ।
ਲੈ ਬਾਈ, ਇੱਕ ਵਾਰੀ ਇਹਨੂੰ ਖੋਲ ਕੇ ਤੋਰ ਕੇ ਦਿਖਾ ਦੇ। ਲੈ ਸੱਜਣੋ, ਇੱਕ ਵਾਰੀ ਨਾ ਹੁਣ ਜਦੋਂ ਤੁਰੂਗੀ ਝੋਟੀ, ਤੁਰਦੀ ਦੀ ਜੱਜਮੈਂਟ ਕਰ ਲਓ। ਉਹੀ ਗੱਲ ਆ ਵੀ ਲੇਵੇ ਲੂਵੇ ਵਾਲੀ ਤਾਂ ਜਿਵੇਂ ਮੈਂ ਤੁਹਾਨੂੰ ਗੱਲਬਾਤ ਦੱਸੀ ਆ ਵੀ ਐਨ ਸਿਰੇ ਸਿਰਾ ਕੁਆਲਿਟੀ ਆ, ਜਿਵੇਂ ਆਪਾਂ ਹਰਿਆਣੇ ਦੀ ਕਹਿ ਦੇਣਾ ਨਾ ਵੀ ਇਹ ਟੌਪ ਮੁਰ੍ਹਾ, ਇਹ ਝੋਟੀ ਸੱਜਣੋ ਟੌਪ ਮੁਰ੍ਹਾ ਦੇ ਵਿੱਚ ਆਉਂਦੀ ਆ। ਡਰਦੀ ਥੋੜੀ ਜੀ ਜ਼ਰੂਰ ਆ, ਨੇੜੇ ਫੜ ਕੇ ਤੋਰਦੀ ਬਾਈ ਤਰਸ, ਥੋੜਾ ਜਿਹਾ ਦੂਰ ਹੋ ਕੇ ਦਿਖਾ ਦੀ, ਤੇਰੇ ਸਿਸਟਮ ਤੋਂ ਡਰਦੀ ਆ ਇਹ।
ਇੱਥੇ ਇੱਥੇ ਘੁਮਾ ਲਾ ਭਾਵੇਂ, ਇੱਥੇ ਘੁਮਾ ਲੈ,
ਬਾਈ ਇੱਥੇ ਇੱਥੇ ਕਮਾਲ, ਅੰਦਰਲੇ ਬੰਨੇ ਆਏ ਨੂੰ ਲੈ ਜਾ ਸਕੰਜੇ ਕਨੀ ਆ।
ਐ ਨੂੰ ਲੈ ਜਾ, ਸਕੰਜੇ ਵੱਲ ਨੂੰ ਲੈ ਜਾ, ਸਕੰਜੇ ਵੱਲ ਨੂੰ ਪਰਾਂ ਨੂੰ।
ਥੋੜਾ ਜਿਹਾ ਬੱਚੇ ਦਾ ਕਰਦੀ ਆ, ਉਹਦੇ ਕਰਕੇ ਪਸ਼ੂ ਕਈ ਵਾਰੀ ਘਬਰਾ ਜਾਂਦਾ ਆ।
ਡਰਦੀ, ਕੈਮਰੇ ਤੋਂ ਡਰਦੀ ਹੈ।
ਆਹ ਸਿਸਟਮ ਤੋਂ ਵੀ ਡਰ ਜਾਂਦਾ ਸਾਡੇ ਤੋਂ ਕਈ ਵਾਰੀ, ਡਾਕਟਰਾਂ ਦਾ ਸਿਸਟਮ ਹੀ ਆ ਇਹ, ਪਸ਼ੂ ਡਰ ਜਾਂਦਾ ਵੀ ਟੀਕਾ ਟਿੱਪਣੀ ਨਾ ਲਾ ਦੇਣਾ।
ਕੈਮਰੇ ਤੋਂ ਡਰਦੀ, ਕੈਮਰੇ ਤੋਂ।
ਤੇ ਰੇਟ ਇਹਦਾ ਆਪਾਂ ਕੀ ਕਰਦੇ ਆ ਬਾਈ?
ਰੇਟ ਇਹਦਾ 1,55,000 ਕਰ ਦਿੰਦੇ,
1.55 ਰੇਟ ਇਹਦਾ ਕਰਦੇ ਆ। ਉਹ ਉਰਾਂ ਨੂੰ ਆ ਜਾ, ਉਰਾਂ ਨੂੰ ਆ ਜਾ ਨੇੜੇ ਜੇ। 1.55 ਕਰਦੇ ਆ, ਕਿੰਨੇ ਦੀ ਛੱਡ ਦਾਂਗੇ? ਫਿਕਸ ਰੇਟ ਹੀ ਦੱਸ ਦੇ ਜਮੀ।
1.52 ਹੀ ਦੇ ਦਾਂਗੇ।
1.52 ਹੀ ਦੇ ਦਾਂਗੇ। ਬਾਕੀ ਸੱਜਣੋ, ਐਡੇ ਵੱਡੇ ਲੇਵੇ ਵਾਲੇ ਐਡੇ ਜਾਨਵਰ ਦੀ ਜੇ ਮੈਂ ਗੱਲ ਕਰ ਲਾਂ ਨਾ, ਵਿੱਚ ਸੱਜਣਾ ਘੱਟੋ ਘੱਟ ਗੁੱਸਾ ਨਾ ਮੇਰੀ ਗੱਲ ਦਾ ਕਰਿਓ ਵੀ 2 ਲੱਖ ਤੱਕ ਵੀ ਬਾਈ ਹਨਾ, 2.5 ਤੱਕ ਵੀ।
ਹਾਂ, 20 ਕਿਲੋ ਵਾਲੇ 2 ਲੱਖ ਤੋਂ ਘੱਟ ਕੋਈ ਨਹੀਂ ਦਿੰਦਾ ਹੈਗਾ।
ਹਾਂ, ਆ 2 ਲੱਖ ਤੋਂ ਘੱਟ ਕੋਈ ਦਿੰਦਾ ਨਹੀਂ।
ਮੰਡੀਆਂ ਜਿਵੇਂ ਆਪਾਂ ਵੇਖਦੇ ਆਂ 20 ਕਿਲੋ ਵਾਲੀ ਜਿਹੜੀ ਇੰਨੇ ਲੇਵੇ ਦੀ ਝੋਟੀ ਹੈ, ਇਹਨੂੰ ਜੇ ਏਕੜ ਲੱਗੀ ਹੋਵੇ ਤੇ ਲੇਵਾ ਇੰਨਾ ਹੈ ਵੀ ਤੁਸੀਂ ਯਕੀਨ ਵੀ ਨਹੀਂ ਕਰਨਾ। ਅਸੀਂ ਏਕੜ ਇਹਨੂੰ ਤਾਂ ਵੀ ਲਾ ਕੇ ਨਹੀਂ ਵੀਡੀਓ ਬਣਾਈ ਕਿ ਦੁੱਧ ਜ਼ਿਆਦਾ ਹੈ ਲੇਵਾ ਜ਼ਿਆਦਾ ਹੈ। ਜੇ ਏਕੜ ਲਾਵਾਂਗੇ ਫਿਰ ਦੁੱਧ ਤੋੜੇਗੀ।
ਠੀਕ ਆ ਗੱਲ ਨਾ, ਉਹੀ ਗੱਲ ਆ ਵੀ ਏਖੜ ਵਾਲਿਆਂ ਦੀ ਵੀਡੀਓ ਸੱਜਣੋ ਅਕਸਰ ਆਪਾਂ ਕਵਰ ਕਰਦੇ ਵੀ ਨਹੀਂ, ਜੇ ਘੰਟਾ 2 ਘੰਟੇ ਲੇਟ ਹੋ ਜਾਈਏ ਬਾਈ ਵੀਡੀਓ ਦੇ ਵਿੱਚ ਆਪਾਂ ਦੱਸ ਵੀ ਦਿੰਦੇ ਆ, ਕਿਉਂਕਿ ਹੁਣ ਇਹ ਹੈਗੀ ਜਮਾ ਡੰਗ ਤੇ ਝੋਟੀ
ਹਾਂ, ਡੰਗ ਤੇ ਆ ਕੇ ਦੇਖ ਲਿਓ, ਜਦੋਂ ਜਿਹੜਾ ਮਰਜ਼ੀ ਬਾਈ ਆ ਕੇ ਦੇਖ ਲੇ, ਜਿੰਨਾ ਹੁਣ ਡੰਗ ਤੇ ਲੇਵਾ ਇੰਨਾ ਹੀ ਹੋਊਗਾ ਡੰਗ ਤੇ ਦੋਏ ਟਾਈਮ ਆ।
ਆ, ਇੰਨੇ ਡੰਗ ਤੇ ਲੇਵਾ ਮਿਲੂਗਾ, ਕੋਈ ਇਹ ਬਾਜ਼ਾਰ ਵਾਲੀ ਗੱਲਬਾਤ ਨਹੀਂ ਕਿਤੇ ਤੁਸੀਂ ਸਮਝੋ ਵੀ ਬਾਈ ਨੇ ਜਿਵੇਂ ਬਾਜ਼ਾਰ ਲਾ ਰੱਖਿਆ ਵੀ ਦੋ ਡੰਗ ਚਾਰ ਡੰਗ ਰਹਿਣ ਸਹਿਣ ਦਾ ਸਾਰਾ ਸਿਸਟਮ ਹੋ ਜਾਊਗਾ।
ਹਾਂ, ਇੰਨਾ ਹੀ।
ਬਾਈ ਕੋਲੇ ਤੁਸੀਂ ਚੋ ਕੇ ਤਸੱਲੀ ਕਰਕੇ ਜਾਨਵਰ ਲੈ ਜਾਓ। ਇਹ ਮਿਲੂਗੀ ਸੱਜਣੋ 1,52,000 ਦੀ। 1.52 ਚੋਂ ਵੀ ਯਾਰ ਇਹੀ ਜੀ ਗੱਲ ਨਹੀਂ, ਛੋਟ ਛੱਪਾ ਬਾਈ ਕਰ ਦੂ। ਲੈ ਤਰਸ ਹੁਣ ਇਹ ਤੇ ਮਾਰ ਦੇ ਓਏ ਪਹਿਲਣ ਕੱਟੀ ਤੇ ਜਿਹੜੀ ਤੁਹਾਨੂੰ ਮੈਂ ਕਹਿੰਦਾ ਸੀ ਵੀ ਤੁਹਾਨੂੰ ਟੌਪ ਚੀਜ਼ ਦਿਖਾਊਂਗਾ। ਪਹਿਲਾਂ ਤਾਂ ਬੱਚੇ ਦੀ ਮਾਰਦੇ ਯਾਰ, ਇਹਦੇ ਨਾੜੂਏ ਨੂੜੂਏ ਤੇ ਮਾਰਦੇ, ਤਸੱਲੀ ਕਰਾ ਦੇ ਆਪਣੇ ਦੇਖਣ ਵਾਲੇ ਸੱਜਣਾ ਦੀ। ਇਹ ਹੈਗੀ ਆ ਬਾਈ ਨਾਲ ਇਹਦੇ ਕੱਟੀ ਤੇ ਫੇਸ ਕੁਆਲਿਟੀ ਸਿੰਗ ਸੁੰਗ ਦੀ ਗੱਲ ਕਰ ਲਈ, ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਵੀ ਬਿਊਟੀ ਵਾਲਾ ਜਾਨਵਰ ਵੀ ਆ ਤੇ ਦੁੱਧ ਵਾਲਾ ਜਾਨਵਰ ਵੀ ਆ, ਇਹਦੇ ਚ ਦੋ ਕੁਆਲਿਟੀਆਂ ਨੇ। ਲੈ ਇੱਥੇ ਤੋਂ ਤਰਸ ਇਹਦੇ ਕੱਦ ਕਾਠ ਦਾ ਅੰਦਾਜ਼ਾ ਕਰਾ ਦੇ ਬਈ। ਕੱਦ ਕਾਠ ਇਹਦਾ ਦੂਜੀ ਮੈਂਸ ਨਾਲੋਂ ਵੀ ਉੱਚਾ ਬਾਈ ਹੈ ਨਾ, ਪਹਿਲਣ ਦੇ ਹਿਸਾਬ ਨਾਲ।
ਹੂੰ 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 ਹੂੰ।
ਉਹ ਦੰਦਾਂ 'ਚ ਕਿਵੇਂ ਹੋਊਗੀ ਇਹ?
ਦੰਦਾਂ ਦੇ ਦੋ ਜਾਂ ਇੱਥੇ ਹੀ ਹੈ ਜੀ ਵੇਖੇ।
ਹਾਂ, ਦੋ ਜਾਂ ਚਾਰ ਹੋਊ, ਚੈੱਕ ਨਹੀਂ ਕਰੀ ਹੈ ਨਾ।
ਹਾਂ ਬਸ, ਹਾਂ ਚੈੱਕ ਕੋਈ ਨਹੀਂ ਕਰੀ।
ਲੈ ਬਾਈ ਇਹਨੂੰ ਵੀ ਤੋਰ ਦੇ ਖੋਲ ਕੇ। ਇਹ ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ।
ਅੱਛਾ, ਇਹ ਰਾਤ ਹੀ ਸੂਈ ਆ, ਮਾਂਗਰੇ ਦੇ ਕੱਟੀ ਆ ਹਨਾ।
ਮਗਰ ਕੱਟੀ, ਹਾਂਜੀ।
ਔਲਾ ਫੌਲ ਜੀ ਤਾਂ ਨਹੀਂ ਕਰਦੀ ਜਿਵੇਂ ਪਹਿਲਣ ਕਰਦੀ ਆ।
ਜਮਾ ਵੀ ਨਹੀਂ, ਇੰਨੀ ਠੰਡੀ ਏ, ਤੁਸੀਂ ਜਿਵੇਂ ਮਰਜ਼ੀ ਬੈਠੇ ਰਹੋ, ਇਹ ਤੇ ਕੁਛ ਨਹੀਂ ਕਹਿੰਦੀ,
ਲੈ ਸੱਜਣੋ, ਪਹਿਲਣ ਦੇ ਹਿਸਾਬ ਨਾਲ ਬਾਈ ਇੱਥੋਂ ਅੰਦਾਜ਼ਾ ਲਾ ਲਓ ਠੰਡੀ ਸੀਲ ਕਿੰਨੀ ਆ। ਨਹੀਂ ਪਹਿਲਣ ਪਸ਼ੂ ਕਈ ਵਾਰੀ, ਹਾਂ ਕਈ ਵਾਰੀ ਉਹ ਔਲ ਫੌਲ ਕਈ ਵਾਰੀ ਕਰ ਜਾਂਦਾ।
ਇੰਨੀ ਠੰਡੀ ਏ, ਜਿਵੇਂ ਮਰਜ਼ੀ ਬੈਠੇ ਰਹੋ। ਇੱਕ ਵਾਰੀ ਵੀ ਲੱਤ ਨਹੀਂ ਚੁੱਕੀ, ਇੱਕ ਵਾਰੀ ਵੀ ਜਿਹਨੂੰ ਦੱਸੀ।
ਬਾਕੀ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਇਹ ਹੈਗੀ ਆ ਬਿਊਟੀ ਵਾਲਾ ਜਾਨਵਰ ਵੀ ਆ, ਮੇਲੇ ਪਾਉਣ ਵਾਲੀ ਝੋਟੀ ਵੀ ਆ, ਤੇ ਘਰੇ ਬਾਈ ਦੁੱਧ ਨੂੰ ਵੀ ਚੰਗੀ ਹੋਊਗੀ।
ਹਾਂ, ਇੱਧਰ ਤੋੜ ਦੇ, ਬਾਹਰ ਖੋਲ ਕੇ। ਹਜੇ ਮਾੜੀ ਜੀ ਬਾਹ ਕਰੀ ਹੋਈ ਇਹਨੇ, ਉਹ ਲੇਵੇ ਤੇ ਵੀ ਮਾੜੀ ਜੀ ਬਾਹ ਤੋਂ ਧੁੰਨ ਤੇ ਵੀ।
ਹਾਂਜੀ,
ਲੈ ਜਾ ਅਗਾਂਹ, ਲੈ ਜਾ, ਬਾਹਰ ਕੱਢ ਲੈ ਬਾਹਰ।
ਹਾਂ ਇਹਨੂੰ ਤਾਂ ਕੱਢ ਲਾ ਬਾਹਰ, ਇਹ ਕਿਹੜਾ ਡਰਦੀ ਆ, ਇਹਨੂੰ ਤਾਂ ਦਵਾ ਦੇ ਗੇੜੇ ਸਮਾਰ।
ਲੱਤਾਂ ਤੇ ਵੀ ਮਾੜੀ ਜੀ ਬਾਹ ਆਈ ਹੋਈ ਹੈ।
ਹਾਂ ਬਾਈ ਆ ਜਾਂਦੀ ਆ, ਉਹ ਕੋਈ ਗੱਲ ਨਹੀਂ, ਉਹ ਤਾਂ ਮੇਰਾ ਖਿਆਲ ਆ ਬਾਈ ਦੂਜੇ ਸੂਏ ਤੱਕ ਵੀ ਆ ਜਾਂਦੀ ਆ ਜਾਨਵਰ ਨੂੰ ਕਈ ਵਾਰੀ ਹਨਾ।
ਹਾਂ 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 ਹਾਂ।
ਤਾਂ ਦਸ ਉੱਤੇ ਤੋਂ ਬਾਡੀ ਬੂਡੀ ਵੀ ਦਿਖਾ ਦੀ ਉਹ ਜਦੋਂ ਮੋੜੂਗਾ ਬਾਈ। ਇੱਥੇ ਤੋਂ ਘੁਮਾ ਲਓ ਜੀ। ਤਾਂ ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਦੱਸਿਆ ਨਾ 5 ਸਟਾਰ murrha ਦਿਖਾਵਾਂਗੇ ਅੱਜ ਤੁਹਾਨੂੰ, ਝੋਟੀਆਂ ਦੋਨੀ ਟੌਪ ਕਲਾਸ ਨੇ।
ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ ਕੱਟੀ ਦੇ।
ਤੇ ਮੇਨ ਗੱਲ ਆ ਜਿਹੜੀ ਥਣ, ਜਿਹੜੇ ਥਣ ਦੀ ਆਪਾਂ ਤੁਹਾਨੂੰ ਅਕਸਰ ਸਿਫਾਰਿਸ਼ ਕਰਦੇ ਹੁੰਦੇ ਆ ਨਾ ਵੀ ਉੱਤੇ ਤੋਂ ਜੜ ਮਜ਼ਬੂਤ, ਥੱਲਿਓਂ ਤਿੱਖਾ, ਥਣ ਇਹਨੂੰ ਉਹ ਲੱਗਿਆ ਜਿਵੇਂ ਜਿਵੇਂ ਇਹਦੀਆਂ ਚਬਾਈਆਂ ਲੱਗਣਗੀਆਂ ਉਵੇਂ ਬਾਈ ਇਹਦੀ ਗੱਲਬਾਤ ਹਨਾ ਬਣਦੀ ਜਾਊਗੀ, ਜਿੱਦਾਂ ਜਿੱਦਾਂ ਇਹਦੀਆਂ ਚਬਾਈਆਂ ਲੱਗਣਗੀਆਂ।
ਹੂੰ ਹੂੰ। ਇੱਥੇ ਬੰਨ ਲੈ, ਬਾਹਰ ਬੰਨ ਲੈ ਬੱਚਾ, ਇੱਥੇ ਬਾਹਰ। ਹੂੰ
ਲੈ ਇੱਥੇ ਹੀ ਬੰਨ ਲਾ ਜਹੇ, ਇੱਥੇ ਹੀ ਬੰਨ ਲਾ।
ਹੂੰ।
ਤਰਸੇ ਇੱਥੇ ਤੋਂ ਥਣਾਂ ਦਾ ਗੈਪ ਗੂਪ ਦਿਖਾ ਦੇ ਤੇ ਉੱਤੇ ਤੋਂ ਇਹਦੀ ਬਾਡੀ ਬੂਡੀ ਦਿਖਾ ਦੇ।
ਹੈ।
ਬੱਚੇ ਕੋਲੇ ਜਾਂਦੀ ਆ ਬਾਈ ਯਾਰ।
ਹੂੰ।
ਹਾਂ ਬੰਨ ਲਾ, ਉਰੀ ਬੰਨ ਲਾ ਤੇ ਉੱਤੇ ਤੋਂ ਦਿਖਾ ਦੇ ਤਰਸੇ ਇਧਰੋਂ ਬਾਡੀ ਬੂਡੀ ਓਏ।
ਬੰਨ ਲੈ
ਉਹੀ ਗੱਲ ਆ, ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਪੂਰਾ ਡਬਲ ਆ।
ਬੰਨ ਲੈ ਬੰਨ ਲੈ, ਦਵਾ ਬੰਨ ਲੈ।
ਇਹਦਾ ਬਾਈ ਕੀ ਰੇਟ ਕਰਦੇ ਆਪਾਂ?
ਜੇ ਕੱਟੀ ਲਿਆ। ਇਹਦਾ ਰੇਟ 1.75 ਕਰਦੇ ਆ ਜੀ,
1.75। ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਦੇ ਦਾਂ ਕੱਟੀ 1.70 ਦੀ।
1.70 ਦੀ ਦੇ ਦਾਂਗੇ, ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹੂੰ। ਹਾਂ, ਛੋਟ ਛੱਪਾ ਚੱਲ ਕਰ ਦਾਂਗੇ।
ਲੈ ਇਹੀ ਜੀ ਗੱਲ ਨਹੀਂ ਸੱਜਣੋ, ਬਾਈ ਕਹਿੰਦਾ ਛੋਟ ਛੱਪਾ ਮਾਨਤਾਨ
ਕੱਦ ਹਾਈਟ ਵੀਡੀਓ 'ਚ ਪਤਾ ਨਹੀਂ ਲੱਗਦਾ, ਕੱਦ ਹਾਈਟ ਦੀ ਬਹੁਤ ਤਗੜੀ ਕੱਟੀ। ਇੱਧਰ ਹਾਂ
1,70,000 ਚ ਆਪਾਂ ਦੇ ਦਾਂਗੇ, ਉਹਦੇ ਚੋਂ ਛੋਟ ਛੱਪਾ ਕਰਦਾ। ਕੱਦ ਕਾਠ ਤਾਂ ਬਾਈ ਯਾਰ ਜਿਹੜੇ ਦੇਖਣ ਵਾਲੇ ਸੱਜਣ ਨੇ ਉਹ ਆਈਡੀਆ ਲਾ ਲੈਂਦੇ ਨੇ।
ਕੱਦ,
ਜਿਵੇਂ ਆਪਾਂ ਨੇੜੇ ਖੜਿਆ ਨਾ, ਆ ਮੇਰੇ ਕੱਦ ਕਾਠ ਤੋਂ ਇੱਥੇ ਤੋਂ ਇਹਦਾ ਅੰਦਾਜ਼ਾ ਲਾ ਲੈਣਗੇ ਵੀ ਕਿੱਡਾ ਕਿਹਦਾ ਉੱਚਾ ਕੱਦ ਹੈ, ਕਿਉਂਕਿ ਆਪਣਾ ਕੱਦ 5'7 5'8 ਦੇ ਏੜ ਗੇੜ ਆ।
ਹਾਂ ਕੱਦ ਕਾਠ ਦੀ। ਹੂੰ ਹੂੰ
ਲੈ ਤਰਸ ਕੱਟੀ ਤੇ ਇੱਕ ਵਾਰੀ ਫੇਰ ਮਾਰ ਦੇ ਕੈਮਰਾ, ਉਹ ਕੱਟੀ ਫੇਰ ਦਿਖਾ ਦੇ ਉਰੋਂ।
ਹੂੰ
ਕੱਟੀ ਵੀ ਪੂਰੀ ਐਕਟਿਵ ਹੈ, ਇਹ ਵੀ ਪਿਓਰ murrha ਚ ਹੀ ਆ ਗਈ, ਜਿਵੇਂ ਇੱਕ ਨਾਲ ਇੱਕ ਨਗੀਨਾ murrha ਦਾ ਫਰੀ ਆ ਇਹ।
ਹੂੰ ਹੂੰ। ਰੰਗ ਕਲਰ ਬਹੁਤ ਸੋਹਣਾ ਕੱਟੀ ਦਾ ਵੀ ਰੰਗ ਰੰਗ।
ਅੱਜ ਜੈਡ ਬਲੈਕ ਕਲਰ ਚ ਆ ਗਈ ਬਾਈ ਹਨਾ ਜਮਾ।
ਹੂੰ ਹੂੰ ਹੂੰ।
ਤੇ ਇੱਕ ਵਾਰੀ ਇਹਨੂੰ ਹੋਰ ਤੋਰ ਦੇ ਬਾਈ, ਤੁਰਦੀ ਆ ਜੇ ਲੰਬੀ ਜੇ, ਹੋਰ ਤੋਰ ਦੇ, ਕੇਰਾਂ ਹੋਰ ਦਿਖਾ ਦੇ।
ਤੋਰ ਦੇ ਕੱਟੀ ਆਪੇ ਮਗਰ ਆ ਜੀ।
ਹਾਂ ਕੱਟੀ ਦਾ ਆਪੇ ਆਜੂ ਮਗਰ, ਕੱਟੀ ਦਾ ਪੂਰੀ ਚਲਾਕ ਹੈ ਇਹਦੀ। ਲੈ ਇੱਕ ਵਾਰੀ ਹੋਰ ਤੋਰ ਦੇ, ਤਸੱਲੀ ਤਰਸ ਹਰੇਕ ਪੱਖ ਤੋਂ ਕਰਾ ਦੇ, ਕਿਉਂਕਿ
ਧਾਰਾਂ ਧੂਰਾਂ ਦੀ ਛਰਲੇ ਛੱਟੇ ਦੀ ਆਪਣੀ ਗਰੰਟੀ, ਜੇ ਕੋਈ ਧਾਰ ਛੱਟਾ, ਕੋਈ ਛਰਲਾ ਛੱਟਾ ਹੋਵੇ ਜਾਂ ਕੁਝ ਵੀ ਹੋਵੇ, ਮਾਰ ਕੇ ਦਿਖਾ ਦਿੰਦੇ ਆ, ਕੱਟ ਮਾਰਾ ਮਾਰ ਕੇ ਦਿਖਾ ਦਿੰਦੇ।
ਧਾਰਾਂ ਮਾਰ ਕੇ ਦਿਖਾਈ ਦੇ ਇਹਦੀਆਂ। ਮੈਂ ਕਹਿੰਦਾ ਤਾਂ ਧਾਰਾਂ ਸੱਜਣੋ ਇਹਦੀਆਂ ਆਪਾਂ ਤੁਹਾਨੂੰ ਮਾਰ ਕੇ ਵੀ ਦਿਖਾ ਦਿੰਦੇ ਵੀਡੀਓ ਚ, ਇਹੀ ਜੀ ਗੱਲ ਨਹੀਂ, ਸਵਾਰ ਕੇ ਦਿਖਾ ਦੇ ਤਰਸ ਇਹਨੂੰ।
ਕੱਟੀ ਦੇਖ ਲੈ, 4-5 ਘੰਟਿਆਂ ਦੀ ਉੱਠ ਕੇ ਮਗਰ ਮਗਰ ਫਿਰਦੀ ਏ।
ਬਸ ਕਮਾ ਲਓ ਜੀ ਇੱਥੇ ਤੋਂ, ਇੱਥੇ ਦਿਖਾ ਦੀ ਬਾਈ, ਪੂਰੀ ਦਿਖਾ ਦੀ ਜਦੋਂ ਮੁੜੂਗੀ।
ਝੋਟੀ ਦੇ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ।
ਤਰਸਾ ਕੱਟੀ ਤੇ ਵੀ ਮਾਰ ਦੇ ਕੈਮਰਾ ਓਏ, 4-5 ਘੰਟਿਆਂ ਦੀ ਆ ਹਜੇ, ਇਹ ਵੀ ਐਕਟਿਵ ਆ ਪੂਰੀ। ਬਾਹਰ ਲਿਆ ਬਾਈ, ਮੋੜ ਲਿਆ ਇਹਨੂੰ ਲਿਆ।
ਤੇ ਉਹੀ ਗੱਲ ਆ, ਜੇ ਕੱਦ ਕਾਠ ਦੀ ਗੱਲ ਕਰ ਲਈਏ ਬਾਈ ਪਹਿਲੇ ਸੂਏ ਦੇ ਹਿਸਾਬ ਨਾਲ ਹਨਾ, ਪਹਿਲੇ ਸੂਏ ਦੇ ਹਿਸਾਬ ਨਾਲ
ਆਓ ਦੇਖ, ਜਿੱਥੇ ਮਰਜ਼ੀ ਖੜ ਜਾ ਉੱਥੇ ਖੜ ਜਾਂਦੀ ਜੀ, ਬੱਚਾ ਥੱਲੇ ਛੱਡ ਦੋ ਨਾਲ ਦੀ ਨਾਲ ਖੜ ਜਾਂਦੀ ਉੱਥੇ।
ਆ ਠੰਡੀ ਸੀਲ ਵਾਲੀ ਆ ਹਨਾ ਜੇ ਗੱਲ ਕਰ ਲਈਏ।
ਹਾਂ ਹਾਂ ਹਾਂ।
ਤੇ ਬਾਕੀ ਬਿਲਕੁਲ ਸ਼ਾਂਤ ਸੁਭਾਅ ਦੀ ਆ। 170 ਚੋਂ ਕਰ ਦਾਂਗੇ ਮਾਨਤਾਨ ਬਾਈ ਜਿਹੜਾ ਸੱਜਣ ਆਊਗਾ।
ਹਾਂ, ਮਾਨਤਾਨ ਕਰ।
ਹਾਂ, 170 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਹੁਣ ਦਿਖਾ ਦਿੰਦੇ ਆ।
ਇਹ ਲੇਵੇ ਤੇ ਨਾ ਨਸਾਂ ਬਹੁਤ ਨੇ ਕੱਟੀ ਦੇ, ਬਰੀਕ ਬਰੀਕ ਲੇਵੇ ਤੇ ਨਸਾਂ ਇੰਨੀਆਂ ਨੇ, ਮੈਂ ਤੁਹਾਨੂੰ ਵਿਖਾਨਾ ਮੈਂ।
ਹਾਂਜੀ, ਤੇ ਬਾਕੀ ਉਹੀ ਗੱਲ ਆ ਬਈ ਜਿਹੜਾ ਪਹਿਲਣ ਪਸ਼ੂ ਹੁੰਦਾ ਤਾਂ
ਅੰਦਰ ਹੀ ਬੰਨ ਲਾ ਬੱਲੇ, ਧਾਰ ਮਾਰਦਾ।
40-45 ਦਿਨ ਤੱਕ, ਜੇ ਮੈਂ ਗੱਲ ਕਰ ਲਾਂ 40-45 ਦਿਨ ਤੱਕ ਦੁੱਧ ਤਿਆਰ ਕਰਦਾ ਰਹਿੰਦਾ, 40-45 ਦਿਨ ਤੱਕ ਬਣਾਉਂਦਾ ਬਾਈ ਦੁੱਧ। ਲੈ ਚੱਲ ਬਾਈ ਅੰਦਰ ਨੂੰ ਲੈ ਚੱਲ ਇਹਨੂੰ, ਉਹ ਕੱਟੀ ਤਾਂ ਆ ਜੂਗੀ ਆਪੀ। ਅਗਲੇ ਬੰਨੇ ਦਿਖਾ ਦੇ ਦਰਸ, ਇੱਥੇ ਤੋਂ ਬਾਡੀ ਬੂਡੀ ਦਿਖਾ ਦੇ। ਹੁਣ ਜਦੋਂ ਝੋਟੀ ਜਾਊਗੀ ਨਾ ਅੰਦਰ, ਇੱਥੇ ਤੋਂ ਪੂਰੀ ਬਾਡੀ ਬੂਡੀ ਦਾ ਕਰਾ ਦੇ ਅੰਦਾਜ਼ਾ ਵੀ ਪਹਿਲਣ ਦੇ ਹਿਸਾਬ ਨਾਲ ਯਾਰ ਜਿੰਨੀਆਂ ਕੁ ਆਪਾਂ ਵੀਡੀਓ ਬਣਾਉਣੇ ਆ ਵੀ ਪਹਿਲਣਾਂ ਦੇ ਹਿਸਾਬ ਨਾਲ ਵੀ ਬਾਹਲੀ ਚੰਗੀ ਆ ਯਾਰ ਕੱਟੀ, ਕੱਦ ਕਾਠ ਬਾਹਲਾ ਤੇ ਲੰਬਾਈ ਲੰਬੂਈ ਬਾਹਲੀ ਆ, ਉਚਾਈ ਉਚੂਈ ਚੰਗੀ ਆ, ਮਤਲਬ ਹਰੇਕ ਪੱਖ ਤੋਂ ਚੰਗੀ ਆ ਯਾਰ ਜੇ ਗੱਲ ਕਰ ਲਈਏ। ਨਾਲ ਵੀ ਇਹਦੇ ਕੱਟੀ ਵਾਲਾ ਬੱਚਾ ਛੱਡ ਲਾ ਬਾਈ, ਇਹਦੀਆਂ ਧਾਰਾਂ ਮਾਰ ਕੇ ਦਿਖਾ ਦੇ ਇੱਕ ਵਾਰੀ। ਲੈ ਇੱਕ ਵਾਰੀ ਸੱਜਣੋ ਆਪਾਂ ਤੁਹਾਨੂੰ ਨਾ ਵੀਡੀਓ ਦੇ ਵਿੱਚ ਇਹਦੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਪਸਮਾ ਕੇ। ਤੇ ਹਲੇ ਭਲ ਜ਼ਰੂਰ ਆਈ ਹੋਈ ਆ, ਭਲਾਂ ਚੋਂ ਸਾਫ਼ ਹੋ ਜੂਗੀ ਝੋਟੀ ਹੌਲੀ ਹੌਲੀ। ਤੇ 40-45 ਦਿਨ ਤੱਕ ਜੇ ਗੱਲ ਕਰ ਲਈਏ ਆਪਾਂ, ਪਹਿਲਣ ਪਸ਼ੂ 40 ਤੋਂ 45 ਦਿਨ ਤੱਕ ਲੇਵਾ ਵੀ ਤਿਆਰ ਕਰਦਾ ਤੇ ਦੁੱਧ ਵੀ ਬਣਾਉਂਦਾ ਰਹਿੰਦਾ ਬਾਈ।
ਹਜੇ ਇੱਕ ਵਾਰੀ ਹੋਈ ਧਾਰਾਂ ਮਾਰੀਆਂ ਨੇ ਇਹਦੀਆਂ ਸਵੇਰੇ ਸਵੇਰੇ, ਰਾਤੇ ਸੂਈ ਸੀ, ਸਵੇਰੇ ਧਾਰਾਂ ਮਾਰੀਆਂ ਨੇ, ਜਾਂ ਹੁਣ ਦੂਜੀ ਵਾਰ ਮਾਰਨ ਲੱਗਿਆ।
ਅੱਛਾ ਠੀਕ ਹੈ,
ਔਰ ਸੀਲ ਠੰਡੀ ਤੇ ਇੰਨੀ ਕਰਮ ਵਾਲੀ ਵੀ ਜਿਵੇਂ ਮਰਜ਼ੀ ਥੱਲੇ ਬਹਿ ਕੇ ਮਾਰੀ।
ਠੀਕ ਹੈ ਬਾਈ, ਠੀਕ ਹੈ। ਤੇਰੇ ਤਜਰਬੇ ਨਾਲ ਬਾਈ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਯਾਰ ਕੱਟੀ ਦੇ ਜਿਹੜੇ ਹਿਸਾਬ ਨਾਲ ਇੱਧਰ ਦਿਖਾਈ ਵੀਰੇ, ਆ ਵੇਖੀ ਨਸਾਂ ਦੇ ਲੇਵੇ ਤੇ ਹਨਾ, ਉਸ ਹਿਸਾਬ ਨਾਲ ਤੇ ਐਂ ਲੱਗਦਾ ਵੀ 15-16 ਕਿਲੋ ਤੇ ਆਰਾਮ ਨਾਲ ਕੱਟੀ ਦੁੱਧ ਦੇਗੀ, ਵੱਧ ਦਾ ਪਤਾ ਨਹੀਂ।
ਆ ਨੇੜੇ ਲਾ ਕੇ ਦਿਖਾ ਦਿਓ, ਨਾੜਾਂ ਨੂੜਾਂ ਦਿਖਾ ਦੇ। ਆ ਬਾਕੀ ਬਾਡੀ ਬੂਡੀ ਵੀ ਬਹੁਤ ਆ ਬਾਈ ਉੱਤੋਂ ਹਨਾ, ਤੇ ਬਾਡੀ ਬੂਡੀ ਵੀ ਚੰਗੀ ਆ ਇਹਦੀ।
ਹਾਂ ਹਾਂ,
ਲੈ ਧਾਰਾਂ ਦਿਖਾ ਦੇ ਬਾਈ ਮਾਰ ਕੇ, ਕੱਟੀ ਬੰਨਦੇ ਮੂਹਰੇ ਉਹਦੇ, ਕੱਟੀ ਅੱਗੇ ਬੰਨ ਕੇ ਹੁਣ ਇਹਦੀਆਂ ਦੋ ਦੋ ਧਾਰਾਂ ਵੀ ਦਿਖਾ ਦੇ ਮਾਰ ਕੇ। ਤੇ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਪਹਿਲਣ ਦੇ ਹਿਸਾਬ ਨਾਲ, ਕਿਉਂਕਿ 40-45 ਦਿਨ ਤੱਕ ਇਹ ਬਣਦੀ ਰਹਿੰਦੀ ਆ, ਚਬਾਈਆਂ ਲੱਗ ਕੇ ਇਹਦਾ ਥਣ ਥੁਣ ਸੈੱਟ ਆਉਂਦਾ। ਬਾਕੀ ਹਜੇ ਬਾਬੂ ਆਈ ਹੋਈ ਆ, ਭਲਾਂ ਭੁਲਾ ਆਈਆਂ ਹੋਈਆਂ ਨੇ ਸੱਜਣੋ ਇਹਨੂੰ। ਤੇ ਬਾਕੀ ਇੱਕ ਵਾਰੀ ਤੁਹਾਡੀ ਰੈਫਰੈਂਸ ਵਾਸਤੇ ਨਾ ਉਦਾਂ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਲੈ ਤਰਸੇ ਇਧਰੋਂ ਦਿਖਾ ਦੇ ਓਏ, ਹਲੇ ਉਹ ਆ ਰਹੀ ਆ ਥੋੜੀ ਜਿਹੀ ਬਾ ਆ ਰਹੀ ਆ, ਬਾ ਕਰਕੇ ਥੋੜਾ ਜਿਹਾ ਬਾਈ ਹੌਲੀ ਜਿਹੇ ਫੜਕੀ ਮਾਰੂਗਾ ਧਾਰਾਂ, ਕਿਉਂਕਿ ਪਸ਼ੂ ਯਾਰ ਦੁੱਖ ਮੰਨਦਾ ਹੁੰਦਾ ਜਦੋਂ ਬਾਈ ਆ ਜਾਂਦੇ ਨੇ ਜਾਨਵਰ ਨੂੰ।
ਨਾ ਦੁੱਖ ਨਹੀਂ ਮੰਨਦੀ ਜਮਾਂ ਵੀ, ਸਿਰਫ ਆਹ ਹੱਥ ਨਹੀਂ ਪੂਰੀ, ਆਹ ਥਣ ਮੋਟੇ ਹੋਣ ਕਰਕੇ ਨਾ ਹੱਥ 'ਚ ਪੂਰੀ ਤਰ੍ਹਾਂ ਨਹੀਂ ਹੁੰਦੇ।
ਅੱਛਾ ਹਾਂ, ਉਹ ਭਲਾ ਕਰਕੇ ਉਹਨੇ ਲਾ ਮਾਂਗ ਲਿਆ ਉਧਰ ਦੂਸਰੇ ਥਣਾਂ ਤੇ ਵੀ ਮਾਰਦੇ ਬਾਈ।
ਹੂੰ
ਤੇ ਉਹੀ ਗੱਲ ਆ, ਬਾਕੀ ਸੱਜਣੋ ਇਹਦੀ ਚਬਾਈ ਆ ਜਿਹੜੀ ਨਾ ਅੱਗੇ ਜਾ ਕੇ ਚਬਾਈਆਂ ਲੱਗ ਕੇ 5-7 ਦਿਨਾਂ ਦੇ ਵਿੱਚ ਚਬਾਈ ਇਹਦੀ ਅੱਗੇ ਬਣਦੀ ਜਾਊਗੀ ਜਿਵੇਂ ਜਿਵੇਂ, ਕਿਉਂਕਿ ਹਜੇ ਹੈਗੀ ਵੀ ਬੋਲਾ ਹੀ ਆ ਇਹਦੇ ਥਣਾਂ 'ਚ। ਸੂਈ ਨੂੰ ਮੇਰਾ ਖਿਆਲ ਹੈ 5-7 ਘੰਟੇ ਹੋਏ ਹੋਣਗੇ ਬਾਈ ਹਨਾ।
ਹੂੰ ਹੂੰ ਹੂੰ
ਆ ਹਲੇ ਇਹ ਹੈਗੀ ਆ ਬੋਲੇ 'ਚ, ਤੇ ਬਾਕੀ ਜਿਵੇਂ ਜਿਵੇਂ ਇਹਦੀ ਪਹਿਲਣ ਦੇ ਹਿਸਾਬ ਨਾਲ ਇਹਦੀਆਂ ਚਬਾਈਆਂ ਲੱਗਦੀਆਂ ਜਾਣਗੀਆਂ, ਉਦਾਂ ਉਦਾਂ ਬਾਈ ਇਹ ਥੱਲਿਓਂ ਤਿਆਰ ਹੁੰਦੀ ਜਾਊਗੀ।
ਉਸ ਹਿਸਾਬ ਨਾਲ ਬਣ। ਹੂੰ
ਜਿਵੇਂ ਜਿਵੇਂ ਇਹਦਾ ਲੇਵਾ ਹੁਣ ਖਾਲੀ ਹੋਊਗਾ, ਉਵੇਂ ਉਵੇਂ ਦੁੱਧ ਬਣਦਾ ਜਾਊਗਾ, ਉਵੇਂ ਉਵੇਂ ਇਹਦੇ ਲੇਵੇ ਦਾ ਜਿਵੇਂ ਗੱਲ ਕਰ ਲਾਂ ਅੱਗੇ ਬਾਈ ਵਿਕਾਸ ਵੀ ਹੁੰਦਾ ਜਾਊਗਾ।
ਹਾਂ ਹਾਂ ਬਿਲਕੁਲ।
ਆ ਨੰਬਰ ਬੋਲ ਦਿਓ ਬਾਈ ਆਪਣਾ।
99154 56054।
ਹਾਂਜੀ। ਇੱਕ ਵਾਰੀ ਫੇਰ ਬੋਲ ਦਿਓ।
99154 56054।
ਹਾਂਜੀ। ਹਾਂ, ਉਰਾਂ ਨੂੰ ਆ ਜਾਓ। ਇੱਕ ਪਿੰਡ ਦਾ ਐਡਰੈਸ ਦੱਸ ਦਿਓ ਬਾਰੇ।
ਪਿੰਡ ਨਵਾਂ ਗਾਉਂ, ਜ਼ਿਲ੍ਹਾ ਸੰਗਰੂਰ ਹੈ।
ਹਾਂਜੀ। ਹਾਂ, ਜ਼ਿਲ੍ਹੇ ਸੰਗਰੂਰ ਦੇ ਲਾਸਟ ਪਿੰਡ ਆ ਗਏ ਸੰਗਰੂਰ। ਇਧਰਲੇ ਪਾਸੋਂ ਜੇ ਆਪਾਂ ਗੱਲ ਕਰ ਲਈਏ ਵੀ ਹਰਿਆਣੇ ਦੇ ਬਾਰਡਰ ਦੇ ਨਾਲ ਆ ਲੱਗਿਆ।
ਲਾਸਟ। ਹਾਂ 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 ਹਾਂ।
ਲੈ ਸੱਜਣੋ, ਅੱਜ ਆਪਾਂ ਦਿਖਾਈਆਂ ਨੇ ਬਾਈ ਦੇ ਘਰੋਂ ਤੁਹਾਨੂੰ ਦੋ ਝੋਟੀਆਂ। ਇੱਕ ਇਹ ਪਹਿਲਣ ਝੋਟੀ ਦਿਖਾਈ ਆ, ਇੱਕ ਦਿਖਾਈ ਆ ਦੂਜੇ ਸੂਏ ਵਾਲੀ, ਉਹਨੂੰ ਚਾਹੇ ਤੁਸੀਂ ਆਪਦੀ ਸਮਝਣਾ ਤੀਜੇ ਮੰਨ ਲਿਓ। ਉਹਦੇ ਥੱਲੇ ਤਾਂ ਹੈਗਾ 18 ਲੀਟਰ ਰੈਡੀ ਦਾ, ਇੱਕ ਅੱਧਾ ਲੀਟਰ ਬਾਈ ਕਹਿੰਦਾ ਜਦੋਂ ਆਪਣੇ ਕੋਲ ਚੋਣ ਆਉਂਗੇ ਵਧੂਗਾ, ਇਹੀ ਜੀ ਗੱਲ ਨਹੀਂ। ਉਹਦੇ ਮਗਰ ਹੈਗਾ ਬਾਈ ਮੇਲ ਕਾਫ, ਇਹਦੇ ਨਾਲ ਹੈਗੀ ਆ ਫੀਮੇਲ ਕਾਫ, ਇਹਦੇ ਮਗਰ ਕੱਟੀ ਆ। ਤਰਸੇ ਤੇ ਕੈਮਰਾ ਕੇਰਾਂ ਹੋਰ ਮਾਰਦੇ। ਇਹਨਾਂ ਦੋਨਾਂ ਚੋਂ ਸੱਜਣੋ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਉਹ ਝੋਟੀ ਯਾਰ ਚਾਹੇ ਤੁਸੀਂ ਦੋ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਓ, ਇਹ ਤੁਹਾਨੂੰ ਧਾਰਾਂ ਨਾਲ ਹੀ ਪਾਸ ਕਰਕੇ ਲੈ ਜਾਣੀ ਪਊ, ਕਿਉਂਕਿ ਇਹ ਝੋਟੀ ਹਜੇ ਤਾਜੀ ਸੂਈ ਆ, ਦੁੱਧ ਇਹਦੇ ਥੱਲੇ ਹਲੇ ਹੌਲੀ ਹੌਲੀ ਰੈਡੀ ਦਾ ਹੋਊਗਾ। ਤੇ ਬਾਕੀ ਇਸੇ ਤਰ੍ਹਾਂ ਵੀਡੀਓ ਕਿਸੇ ਹੋਰ ਫਾਰਮ ਤੋਂ ਲੈ ਕੇ ਮਿਲਾਂਗੇ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।